ਹਾਂਜੀ ਹਾਂ, ਉਦਾਂ ਦਾ ਠੀਕ ਆ ਜੀ, ਬਚਾਓ ਹੋ ਗਿਆ ਇਹਨਾਂ ਦਾ, ਫ੍ਰੈਕਚਰ ਨਹੀਂ ਹੋਇਆ ਕੋਈ।
ਉਹ ਬੈਠ ਤਾਂ ਜਾਣ ਦੋ।
ਉਹ ਬੈਠ ਤਾਂ ਜਾਣ ਦੇ ਯਾਰ, ਪ੍ਰਾਹੁਣਾ ਖਾਓ ਮੇਰਾ ਇੱਥੇ ਹੀ ਘੇਰਾ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਕਰ ਰਹੇ ਹਾਂ ਆਪਾਂ ਤਿਆਰੀ ਜੀ ਸ਼ਾਮ ਦੇ ਖਾਣ ਪੀਣ ਦਾ। ਆਪਾਂ ਨੇ ਜੋ ਵੀ ਅਰੇਂਜਮੈਂਟ ਕਰਨਾ ਹੈ ਤਿਆਰ ਕਰ ਰਹੇ ਹਾਂ। ਸ਼ਾਬਾਸ਼ ਚਰਨਜੀਤ ਦੇ ਗੁੱਡ ਗਰਲ, ਗੁੱਡ ਗਰਲ ਇਹਦੇ ਕਰਕੇ ਵੀ ਜੋ ਵੀ ਇਹ ਕੋਈ ਵੀ ਸਾਡੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ, ਸਭ ਤੋਂ ਪਹਿਲਾਂ ਇਹਦੀ ਗੱਲ ਇੱਕੋ ਹੀ ਹੁੰਦੀ ਹੈ ਵੀ ਅਸੀਂ ਜੋ ਵੀ ਬਣਾਉਣਾ ਆਪਾਂ ਘਰੇ ਬਣਾਉਣਾ, ਅਸੀਂ ਨਹੀਂ ਬਾਹਰ ਜਾਣਾ ਜੀ, ਕਿਉਂਕਿ ਮੈਨੂੰ ਵੀ ਜ਼ਿਆਦਾਤਰ ਪਸੰਦ ਹੈ ਨਹੀਂ ਖਾਣਾ ਇੰਨਾ ਬਾਹਰ ਦਾ। ਇਹ ਹੁੰਦਾ ਵੀ ਚਲੋ ਘਰ ਦਾ ਜੋ ਵੀ ਖਾਣਾ ਪੀਣਾ ਨੋਰਮਲ ਹੁੰਦਾ ਵੀ ਉਹ ਖਾ ਲਈਏ। ਚਲੋ ਸਾਨੂੰ ਦੇਖੋ ਘੱਟ ਹਜਮ ਹੁੰਦਾ, ਘੱਟ ਸਾਨੂੰ ਚੰਗਾ ਲੱਗਦਾ। ਬਾਕੀ ਆਪਣੀ ਆਪਣੀ ਚੁਆਇਸ, ਆਪਣੀ ਆਪਣੀ ਇੱਛਾ ਹੁੰਦੀ ਹੈ ਬੰਦੇ ਦੀ, ਤੇ ਸਾਡੀ ਇੱਛਾ ਦੀ ਘਰ ਦੇ ਖਾਣੇ ਦੀ ਵਰਗੀ ਸਵਾਦ ਹੀ ਕਿੱਥੇ। ਤੇ ਇੱਧਰ ਚਰਨਜੀਤ ਕੌਰ ਜੀ ਅੱਜ ਲੱਗੀ ਹੋਈ ਹੈ ਜੀ ਗਰਮਾ ਗਰਮ ਪੂਰੀਆਂ ਬਣਾਉਣ। ਪੂਰੀਆਂ ਕਹਿੰਦੀ ਬਣਾਉਣੀਆਂ ਤਾਂ ਹੈ ਪਰ ਪਰ ਇਹ ਚਟਨੀ ਨਾਲ ਹੀ ਖਾ ਲੈਣੀਆਂ। ਮੈਂ ਕਿਹਾ ਠੀਕ ਆ।
ਚਟਨੀ ਨਾਲ ਕਾਹਤੇ ਖਾਣੀ ਹੈ?
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਇੱਕ ਗੱਲ ਦੇਖ ਲਓ ਜੀ, ਗੱਲ ਹੈਗੀ ਹੈ, ਲਾੜਾ ਤਾਂ ਫਿਰਦਾ ਹੈ, ਲਾੜੀ ਤਾਂ ਐਨ ਫੁੱਲ ਤਿਆਰ ਆ।
ਨਾ ਸੂਟ ਤਾਂ ਬਥੇਰਾ ਭਈਆ, ਬਸ ਇੱਕ ਟੌਪਸ ਜੀ ਅੱਜ ਪਾ ਲੈ ਟੌਪਸ, ਅੱਜ ਤਾਂ ਹੱਥ ਬੰਨ੍ਹਦੇ।
ਕਿਆ ਬਾਤ ਹੈ, ਕਾਂਟੇ ਵੀ ਪਾ ਲਏ, ਟੌਰਾਂ ਕੱਢੀ ਫਿਰਦੀ ਆ। ਇੱਧਰ ਮੈਂ ਬੂਥਾ ਵੀ ਨਹੀਂ ਧੋਤਾ ਜੀ ਹਾਲੇ।
ਤੁਸੀਂ ਤਾਂ ਇਕੜੇ ਸੋਹਣੇ ਲੱਗਦੇ ਆ।
ਹਾਏ ਹਾਏ, ਵੀ ਮੈਨੂੰ ਜਿੱਦਾਂ ਦਾ ਵਿਆਹ ਹੋਣਾ ਉਦੋਂ ਕਹਿੰਦੀ ਭਾਈ ਐਕਣੀ ਆ ਗਈ
ਨਾ ਉਦੋਂ ਵੀ ਤੁਸੀਂ ਸਿੰਪਲ ਹੀ ਗਏ ਸੀ, ਅਸੀਂ ਕੱਟ ਨਹੀਂ ਸੀ ਗਏ ਉਦੋਂ ਵੀ ਇਹ ਸਿੰਪਲ ਹੀ ਸੀ, ਕਿਉਂਕਿ ਨਵਾਂ ਸੂਟ ਤਾਂ ਚੱਲ ਹਰੇਕ ਕੋਈ ਇਦਾਂ ਦਾ ਪਾਉਣਾ ਹੀ ਪੈਂਦਾ, ਕਿਉਂਕਿ ਆਪਾਂ ਨੇ ਗੁਰੂ ਮਹਾਰਾਜ ਦੇ ਦਰਬਾਰ ਜਾਣਾ ਹੁੰਦਾ, ਉਧਰ ਸੁੱਚਾ ਕੱਪੜਾ ਜ਼ਰੂਰ ਹੁੰਦਾ।
ਨਾ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਿੰਦਰ, ਇੱਕ ਗੱਲ ਦੱਸ ਪੁੱਤ, ਤੇਰੀ ਮੰਮੀ ਦੀ ਟੌਰ ਦੇਖੀ ਹੈ ਤਾਂ ਘੈਂਟ ਆ।
ਹਾਂਜੀ।
ਇੱਧਰ ਮੈਂ ਦੇਖ ਲਿਆ।
ਹਾਂਜੀ, ਮੈਂ ਤਾਂ ਆਪ, ਮੈਂ ਤਾਂ ਸਕੂਲ ਵਾਲੀ ਵਰਦੀ ਪਾਈ ਹੋਈ ਆ।
ਉਹ ਯਾਰ, ਉਹ ਵਿਆਹ ਤਾਂ ਮੇਰਾ ਹੈ।
ਮੈਂ ਤਾਂ ਸਕੂਲ ਵਾਲੀ ਵਰਦੀ ਪਾਈ ਹੋਈ ਆ, ਤੁਸੀਂ ਆ ਕੇ ਨਹਾਉਣਾ ਹੈ।
ਨਹੀਂ, ਜਿਹੜਾ ਵਿਆਹ ਬੰਦੇ ਦਾ ਉਹਨੇ ਟੌਰ ਨਹੀਂ ਕੱਢੀ ਹੋਣੀ।
ਹਾਂ
ਇਹਨੂੰ ਦੇਖ ਲੈ ਟੌਰ ਕੱਢੀ ਹੋਈ,
ਕਰ ਲਓ ਕਰ ਲਓ।
ਹਾਂ, ਪਰ ਤੁਸੀਂ ਵੀ ਨਾ ਨਹਾ ਕੇ ਫਿਰ ਤੁਸੀਂ ਟੋਰ ਕੱਢ ਲਓ।
ਕਾਤੇ ਨਵੇਂ। ਉਹ ਠੰਡ ਦੇਖ ਬਾਹਰ, ਠੰਡਾ ਪਾਣੀ।
ਤੁਸੀਂ ਕਹਿੰਦੇ ਨਾ।
ਮੈਂ ਨਹੀਂ ਨਹਾਉਣਾ, ਮੈਂ ਨਹੀਂ ਨਹਾਉਣਾ, ਮੈਂ ਨਹੀਂ ਨਹਾਉਣਾ, ਮੈਂ ਤਾਂ ਇਤਨੀ ਠੀਕ ਆ। ਅੱਛਾ ਚੱਲ ਜੀ, ਅੱਜ ਪੂਰੀਆਂ ਅੰਦਰ ਗਰਮਾ ਗਰਮ ਪਿੱਛੇ ਰਹੀ ਪੁੱਤ, ਧਾਗਾ ਪੈਣ ਲੱਗ ਜਾਂਦਾ ਤੇਲ।
ਅੱਛਾ, ਠੀਕ ਹੈ।
ਤੇ ਚੱਲ ਜੀ, ਪੂਰੀਆਂ ਤਾਂ ਬਣਾ ਲਈਆਂ ਤੇ ਹੋਰ ਕਿਆ ਬਣਾਇਆ ਨਾਲ ਹੈ?
ਆ ਦਹੀਂ ਦਾ ਸਮਾਨ ਕੱਟ ਕੇ ਰੱਖਿਆ, ਦਹੀਂ ਦਾ ਸਮਾਨ
ਇਹ ਆ ਅੱਛਾ, ਆ ਆ ਆ ਦਹੀਂ ਆ ਪਾਉਣੇ ਆ।
ਦਿਖਾਏ ਪਾਪਾ।
ਦਹੀਂ ਚ ਪਾਉਣਾ ਧਨੀਆ ਧੁਨੀਆ, ਇਹ ਪੁਦੀਨੇ ਦੀ ਚਟਨੀ,
ਅੱਛਾ, ਆਹ ਕਿਆ ਹੈ? ਹਾਏ ਹਾਏ, ਕਿਆ ਹਰੀ ਪੁਦੀਨੇ ਦੀ ਹਰੀ ਚਟਣੀ।
ਹਾਂ ਉਹ ਸਬਜ਼ੀ।
ਅਸੀਂ ਜਾਣੀ ਕਿ ਪੂਰੀ ਆਪਣੇ ਰੈਸਟੋਰੈਂਟ, ਜਾਣੀ ਕਿ ਢਾਬੇ ਵਾਲੀ ਪੂਰੀ ਫੀਲਿੰਗ ਲੈਣੀ ਹੈ ਇਹਨਾਂ ਦੀ ਹੈ।
ਆ ਦੇਖੋ ਜੀ, ਆਹ ਸ਼ਾਹੀ ਪਨੀਰ।
ਤੇ ਇੱਧਰ ਇੱਧਰ ਬਣਾਇਆ ਜੀ ਆਪਾਂ ਨੇ ਮਟਰ ਪਨੀਰ, ਸ਼ਾਹੀ ਪਨੀਰ ਨਹੀਂ, ਮਟਰ ਪਨੀਰ। ਤੇ ਜੀ ਹੋਰ ਕਿਆ ਸਬਜ਼ੀ ਆ?
ਅੰਦਰ ਆ ਗਿਆ ਗੋਭੀ।
ਅੱਛਾ, ਮਿਕਸ ਗੋਭੀ ਵੀ ਬਣਾ ਲਈ, ਕੀ ਬਾਤ ਹੈ।
ਗੋਭੀ, ਮਿਕਸ ਗੋਭੀ।
ਤੁਹਾਨੂੰ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਤੁਸੀਂ ਵੀ ਆਓ।
ਸਲਾਦ ਕੱਟਿਆ ਪਿਆ, ਉਹ ਵੀ ਦਿਖਾ ਦਿਓ ਫਰਿੱਜ 'ਚ।
ਸਲਾਦ ਵੀ ਕੱਟਿਆ ਪਿਆ, ਕਿਆ ਕਿਆ ਬਾਤਾਂ ਨੇ। ਤੁਹਾਨੂੰ ਆਪਾਂ ਕੱਲੀ ਕੱਲੀ ਤੇ ਦਿਖਾਉਂਦੇ, ਕਿਉਂਕਿ ਆਪਾਂ ਪੂਰੀ ਜੋ ਵੀ ਸਾਡੇ ਘਰ ਦੇ ਵਿੱਚ ਆਪਣੇ ਮਹਿਮਾਨ ਆਉਂਦੇ ਆ ਜੀ, ਹਨਾ, ਐ ਨਾ ਕਹਿਣ ਵੀ ਭਾਈ ਸਾਡੇ ਖਾਣ ਪੀਣ ਦੇ ਵਿੱਚ ਕੋਈ ਮਾੜੀ ਮੋਟੀ ਕਮੀ ਪੇਸ਼ੀ ਰਹਿ ਗਈ ਤਾਂ ਸੌਰੀ ਹੈ।
ਇਹ ਨਹੀਂ, ਅੱਜ ਸਾਡਾ ਖਾਸ ਮੈਂ ਅੱਜ ਖਾਸ ਮਹਿਮਾਨ ਨੇ ਆਉਣਾ ਹੈ।
ਹਾਂ, ਦੇਖੋ ਇਹ ਨਹੀਂ ਹੈ ਖਾਸ ਸਾਡੇ ਸਾਰੇ ਹੀ ਆ, ਪਰ ਉਹ ਬੰਦਾ ਪਹਿਲੀ ਵਾਰ ਸਾਡੀ
ਹਾਂ, ਇੱਕ ਅਹ, ਮੇਰੀ ਗੋਬਰ ਵਾਲੀ ਭੈਣ, ਇੱਕ ਭੋਲੀ ਭੈਣ, ਸੰਦੀਪ ਭੈਣ ਗਈ ਹੈ ਵਿਚਾਰੀ ਯਾਤਰਾ ਤੇ, ਜਾਸਮੀਨ, ਵਿੱਕੀ ਵੀਰ ਜੀ ਤੇ ਸਾਰਿਆਂ ਨੂੰ ਮੈਂ ਮਿਸ ਕਰਦੀ ਹਾਂ। ਬਾਕੀ ਜਿਹੜੇ ਵੀਡੀਓ ਵਾਲੇ ਆ, ਉਹਨਾਂ ਨੂੰ ਵੀ ਅਸੀਂ ਬਹੁਤ ਮਿਸ ਕਰਦੇ ਹਾਂ।
ਮਿਸ ਕਰ। ਹਾਂ,
ਤੇ ਸਾਰੀਆਂ ਭੈਣਾਂ ਜਿਹੜੀਆਂ ਮੇਰੀ ਵੀਡੀਓ ਦੇਖਦੀਆਂ।
ਇਹਨੂੰ ਨਾ ਜਾਲਦੀ ਤੂੰ ਬੜਾ ਮੋਟਾ ਪੂਰੇ ਕੋਲੇ ਨੂੰ ਆਇਆ ਬਸ।
ਨਹੀਂ ਨਹੀਂ ਜਾਣਦੀ। ਇੱਕ ਮੇਰੀ ਭਾਬੀ ਜਿਹੜੀ ਉਹ ਉਹਨਾਂ ਨੇ ਆਪੇ ਸਮਝ ਜਾਣਾ, ਉਹਨਾਂ ਦਾ ਮੈਂ ਨਾਂ ਨਹੀਂ ਲੈ ਸਕਦੀ ਕਿਉਂਕਿ ਉਹਨਾਂ ਨੇ ਮੈਨੂੰ ਬੰਦ ਕਰਿਆ ਹੋਇਆ, ਮਨਾ ਕਰਿਆ ਹੋਇਆ ਤੇ ਉਹਨਾਂ ਦਾ।
ਹਾਂ ਚਲੋ, ਕੁਛ ਕੁਛ ਗੱਲਾਂ ਹੁੰਦੀਆਂ ਜੀ ਵੀ ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ, ਕੋਈ ਗੱਲ ਨਹੀਂ।
ਹਾਂ, ਕੋਈ ਨਹੀਂ ਮੂਹਰੇ ਆਊਗਾ। ਹਾਂ, ਤੇ ਉਹਨਾਂ ਨੂੰ ਵੀ ਕਦੇ ਆਉਣਗੇ, ਕਦੇ ਮੌਕਾ ਦੇਣਗੇ ਮੈਨੂੰ ਸੇਵਾ ਦਾ ਤੇ ਜ਼ਰੂਰ ਕਰੂੰਗੇ।
ਤੇ ਹਾਂ
ਤੇ ਭੈਣੋ ਤੁਸੀਂ ਵੀ ਆ ਜਾਓ, ਮੈਂ ਤਾਂ ਕਈ ਦਿਨ ਸੱਦੇ ਦਿੰਦੀ ਹਾਂ, ਹੁਣ ਕਿਆ ਕਰੀਏ, ਬਹੁਤ ਮਜਬੂਰੀ ਹੈ ਵੀ ਬੰਦਾ ਦੂਰ ਬੈਠਾ ਹੈ ਨਾ। ਤੇ ਜਾਸਮੀਨ ਸਾਡੀ ਆਈ ਨਹੀਂ, ਰਵਿੰਦਰ ਪੁੱਤ ਮੇਰਾ ਆਉਣ ਲੱਗਿਆ, ਮੈਨੂੰ ਫੋਨ ਵੀ ਆ ਗਿਆ। ਤੇ ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕਹਿੰਦੇ ਇਹ ਪਿਆਰ ਦੀ ਗੱਲ ਹੁੰਦੀ ਹੈ, ਜਿੱਦਾਂ ਜਾਸਮੀਨ ਚੱਲ ਗਈ ਯਾਤਰਾ ਤੇ ਹਨਾ, ਉਹਨੇ ਐਂ ਕਿਹਾ ਵੀ ਮੈਂ ਨਹੀਂ ਆਉਣਾ, ਆਉਣ ਲੱਗਿਆ ਉਹ, ਇਹ ਪਿਆਰ ਆ ਬਈ।
ਗੱਲ ਪਿਆ, ਚਲੋ ਕੋਈ ਗੱਲ ਨਹੀਂ, ਪਿਆਰ ਦੀ ਗੱਲ ਆ। ਤੇ ਬਾਕੀ ਇੱਧਰ ਸਾਡੀਆਂ ਮਾਵਾਂ ਬੈਠੀਆਂ ਜੀ ਬਾਹਰ ਤੇ ਤਿਆਰ ਪਰ ਤਿਆਰ।
ਸਾਰਿਆਂ ਨੂੰ ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ। ਅੱਜ ਆਏ ਵੇ ਭਾਈ ਮੇਰੇ ਮਹਾ ਸਿੰਘ ਦਾ ਨਾਲ ਮੇਰੀ ਬਹੂ ਦਾ ਵਿਆਹ ਹੈ।
ਵਿਆਹ।
ਇੱਧਰ ਮਾਤਾ, ਹਾਂ ਵੀ ਮਾਤਾ
ਅੰਗਦ ਨੂੰ ਦੇਖਦੇ ਆ ਜੀ,
ਸਾਰੇ ਸਾਰੇ ਖੁਸ਼ੀ ਸਭ ਨੂੰ ਆਉਣ। ਅੱਜ ਇਹਨਾਂ ਦਾ ਵਿਆਹ ਹੈ ਪੁੱਤ, ਸਭ ਖੁਸ਼ੀਆਂ ਨੂੰ ਇਹ
ਅੰਗਦ ਨੇ ਦੇਖਣਾ।
ਐਨੀਵਰਸਰੀ ਆਈ, ਇਹਨਾਂ ਨੂੰ ਕਹਿਣਾ ਨਹੀਂ ਆਉਂਦਾ ਮਾਵਾਂ ਨੂੰ।
ਅਸੀਂ ਪੰਜਾਬੀ, ਅਸੀਂ ਤਾਂ ਕਹਿੰਦੇ ਕਿਸੇ ਨੂੰ ਮਾਰਦੇ ਆ, ਠੀਕ ਹੈ। ਹਾਂ ਹਾਂ, ਠੀਕ ਆ।
ਸਿੱਧਾ ਹੀ ਬਸ, ਸਿੱਧਾ ਹੀ ਜੱਟ ਸੱਦਾ ਵੀ ਅੱਜ ਵਿਆਹ ਹੈ ਜੀ, ਤੁਹਾਨੂੰ ਵਿਆਹ ਦੀਆਂ ਮੁਬਾਰਕਾਂ।
ਵਿਆਹ ਮਾਰ ਸਾਰੇ ਸਾਰੇ ਆਇਓ ਭਾਈ, ਵਿਆਹ 'ਚ ਸਾਰੇ ਆਇਓ,
ਹਾਂ
ਆਹ ਅੰਗਰੇਜ਼ੀ
ਜਿੱਦਾਂ ਕਿ ਬਾਹਰ ਜਾਂਦੇ ਸਾਰੇ ਆਇਓ ਪੁੱਤ।
ਹਾਂ ਜੀ, ਮੇਰੇ ਬੱਬੂ ਗਏ।
ਹੂੰ
ਅੰਗਰੇਜ਼ੀ ਚ ਉਹਨੂੰ ਕਹਿੰਦੇ ਹੁੰਦੇ ਆ ਸ਼ਾਦੀ।
ਹੂੰ ਮੂੰਹ ਤੇ ਬਾਅਦ ਸ਼ਾਦੀ
ਹਾਂ, ਸਹੀ ਗੱਲ ਹੈ। ਇੱਧਰ ਸਾਡਾ ਅੰਕਲ ਸਿੰਘ ਜੀ ਬੈਠੇ ਆ, ਅੱਜ ਇਹ ਵੀ ਸਾਡੇ ਵਿਆਹ ਦੇ ਵਿੱਚ ਸ਼ਾਮਲ ਹੋਏ ਆ, ਇਹ ਵੀ ਸਾਡੇ ਵਿਆਹ ਸ਼ਾਮਲ ਹੋਏ ਆ।
ਭੁੱਖ ਲੱਗੀ ਵੇ,
ਤਾਂ ਦੇਖਦਾ ਦੇਖਦਾ ਕਿ ਬਾਦਲ ਤਾਂ
ਹੈਂ,
ਔਰ ਮੈਂ ਵੀ।
ਆ ਦੇਖਦਾ ਉਹ ਨਹੀਂ, ਉਹਦਾ ਬਾਲ ਸ਼ਾਵਾ
ਭੁੱਖ ਲੱਗੀ ਵੀ ਹੈ। ਓ ਹੋ ਹੋ ਹੋ।
ਭੁੱਖੀਆਂ ਲੱਗੀਆਂ ਹੋਈਆਂ ਇਹਨੂੰ, ਇਹਨੂੰ ਭੁੱਖ ਲੱਗੀ ਹੋਈ ਆ।
ਇਹਨੇ ਕੱਚੀ ਇਹਦਾ ਕਰਤਾ ਠਾਕ ਤਾਂ ਕਰਕੇ ਹੋ ਗਿਆ।
ਚੱਲ ਕੋਈ ਗੱਲ ਨਹੀਂ, ਬਾਕੀ ਚਲੋ ਜੀ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਹੀ, ਆਪਾਂ ਵੀ ਮਾੜੀ ਮੋਟੀ ਤਿਆਰੀ ਪਿਆਰੀ ਕਰ ਲਈਏ। ਲਓ ਜੀ ਪਹੁੰਚ ਗਏ ਅਸੀਂ ਸ਼੍ਰੀ ਚਮਕੌਰ ਸਾਹਿਬ, ਮਨੀ ਬੇਕਰੀ ਸ਼੍ਰੀ ਚਮਕੌਰ ਸਾਹਿਬ। ਤੇ ਚੱਲ ਆ ਜਾ ਹੁਣ, ਹੁਣ ਕਿਆ ਦੇਖਦਾ ਮੈਨੂੰ, ਚੱਲ ਅੰਦਰ ਚੱਲ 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 ਕਰ ਚੁਆਸ ਕਿਆ ਲੈਣਾ।
ਛੋਟਾ ਹੀ ਠੀਕ ਆ।
ਤੂੰ ਚੁਆਇਸ ਕਰ।
ਬਸ ਆਹ
ਹੂੰ ਹੋਰ ਕੋ ਦੇਖ।
ਰੈੱਡ ਪਲੀਜ਼।
ਨਹੀਂ, ਇਹ ਨਹੀਂ ਵਧੀਆ ਲੱਗਦਾ।
ਬਟਰਫਲਾਈ।
ਨਹੀਂ, ਇਹ ਵੀ ਨਹੀਂ ਵਧੀਆ ਲੱਗਦਾ।
ਫਿਰ ਆਹ, ਫਿਰ ਆਹ, ਫਿਰ ਆਹ।
ਕੋਈ ਚੱਜ ਦੀ ਚੀਜ਼ ਦੇਖ ਯਾਰ।
ਹਾਂਜੀ, ਇਹ ਤਾਂ ਵਧੀਆ ਇਹ ਬੜੇ ਆ ਬੜੇ।
ਬੜੇ ਪੁੱਲੇ ਪੁੱਲੇ ਤਾਂ ਬਹੁਤ ਬੜੇ।
ਇਹ ਤਾਂ ਵੀ ਬੜਾ।
ਇਹਦੇ ਵੀ ਬੜਾ ਹੋਣਾ, ਇਹ ਤਾਂ ਬਹੁਤ ਹੀ ਬੜਾ ਹੈ।
ਛੋਟੇ ਲੈਣੇ ਆਪਾਂ ਨੇ ਤਾਂ।
ਹਾਂ।
ਪਰ ਪਾਪਾ ਰੈੱਡ ਲੈ ਲਓ।
ਓਏ ਯਾਰ ਨਹੀਂ।
ਆ ਮੈਨੂੰ ਵਧੀਆ ਲੱਗਦਾ। ਆ ਲੈ ਲਓ, ਨਹੀਂ ਤਾਂ ਰੈੱਡ ਆ। ਇਹ ਦੋਨੇ ਸੇਮ ਆ।
ਹੂੰ
ਆ ਲੈ ਲਓ ਪਲੀਜ਼।
ਯਾਰ ਨਹੀਂ, ਹੋਰ ਦੇਖ ਲੈ ਮਨਿੰਦਰ, ਇੰਨੇ ਸੋਹਣੇ ਸੋਹਣੇ ਕੇਕ ਪਏ ਆ ਯਾਰ।
ਮੈਨੂੰ ਪਸੰਦ ਆ। ਪਲੀਜ਼ ਆ ਲੈ।
ਕੋਈ ਹੋਰ ਦੇਖ ਲੈ, ਕੋਈ ਹੋਰ ਚੁਆਇਸ ਕਰ।
ਨਹੀਂ।
ਦੇਖ ਥੱਲੇ, ਦੇਖ ਥੱਲੇ, ਨਿਗਾਹ ਤਾਂ ਮਾਰ ਮਾੜੀ ਥੱਲੇ ਨੂੰ, ਤੂੰ ਤਾਂ ਉੱਪਰੇ ਫਿਰੀ ਜਾਂਦਾ।
ਉਹ ਹਾਂ, ਉਹ ਦੇਖੋ ਚਾਕਲੇਟ।
ਹਾਂ, ਇਹ ਕਿਹੜਾ?
ਉਹ ਸਾਹਮਣੇ ਪਿਆ ਜਿਹੜਾ ਪਿੱਛੇ। ਇਹ ਤਾਂ ਕੇਕ ਤਾਂ ਪਿਆ।
ਉਹ ਵਾਈਟ ਜਿਹਾ, ਉਹ ਵਾਈਟ ਜਿਹਾ।
ਹਾਂ ਹਾਂਜੀ, ਚਿੱਟਾ।
ਉਹ ਯਾਰ
ਹਾਂ ਪਲੀਜ਼ ਪਾਪਾ ਲੈ ਲਓ ਪਲੀਜ਼।
ਹੂੰ
ਆਹ ਵਾਲਾ ਲੈ ਲਓ।
ਨਹੀਂ, ਆ ਨਾ ਲੈ ਲਈਏ ਬਲੈਕ ਕਾਤੇ
ਨਹੀਂ ਨਹੀਂ, ਆ ਵਧੀਆ ਨਾ ਲੱਗਦਾ।
ਲੈ। ਉਹ ਉਹ ਤੈਨੂੰ ਪਤਾ ਲੱਗਦਾ ਪਹਿਲਾਂ ਖਾਦਾ ਤਾਂ ਉਹੀ।
ਹੂੰ ਖਾਧਾ ਬਾਬਾ।
ਨਹੀਂ, ਇਹਨਾਂ ਛੇਤੀ ਦੇਖ ਯਾਰ ਹੋਰ ਕੀ।
ਫਿਰ ਉਹ ਪਿੱਛੇ ਵਾਲਾ ਉਹ ਇਹ ਤਾਂ ਇਹ ਜਿਹੜਾ
ਉਹ ਨਹੀਂ, ਉਹ ਜ਼ਿਆਦਾ ਛੋਟਾ ਹੈ।
ਉਸ ਤੋਂ
ਆਪਾਂ ਖਾਣ ਵਾਲਾ ਤਾਂ ਤੇਰਾ ਕਿੰਨੇ ਆ
ਫਿਰ ਬੜਾ ਹੀ ਲੈ ਲਓ। ਫਿਰ ਆ ਲੈ ਲਿਆ।
ਇਹ ਫਿਰ ਜਾ।
ਉਰੇ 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 ਆ ਲੈ ਲਿਆ।
ਹਾਂ,
ਫਿਰ ਆ ਲੈ ਪਿੱਛੇ ਵਾਲਾ।
ਉਹ ਉਹ ਵੀ ਤਾਂ ਰੈੱਡ ਆ ਗਿਆ ਯਾਰ। ਮਨਿੰਦਰ ਆ ਚੀਜ਼ ਠੀਕ ਆ।
ਕਿਹੜਾ
ਆ
ਉੱਪਰ ਵਾਲਾ? ਪਲੀਜ਼ ਪਲੀਜ਼।
ਨਹੀਂ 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 ਮਨਿੰਦਰ, ਉਹ ਨਹੀਂ ਯਾਰ।
ਫਿਰ ਹੋਰ ਕੋਈ ਲੈ ਲੈਣਾ? ਕਿਹੜਾ ਲੈਣਾ?
ਫਿਆਹੀ ਲੈ ਲਈਏ, ਬੋਲ ਲੈ ਲਿਆ ਹੀ ਕਰ ਦੇ ਬਾਈ।
ਹਾਂ ਲੈ ਲਓ। ਹਾਂ
ਹਾਂ,
ਹਾਂ ਕਿੰਨੇ ਰੁਪਏ ਦਾ ਹੋਊਗਾ?
ਤੈਂ ਹੁਣ ਕਿੰਨੇ ਰੁਪਏ ਤੇ ਕਿਆ ਲੈਣਾ? ਜਾਂ ਹੁਣ ਲੈ ਲਿੱਤਾ।
ਸੈਵਨ ਜ਼ੀਰੋ ਸੈਵਨ ਵਨ।
ਦੇਖ ਹੂੰ ਕਿੰਨਾ ਹੋ ਗਿਆ?
ਕਿੰਨਾ ਹੋ ਗਿਆ?
ਤੂੰ ਪੜਿਆ ਕਿ ਮੈਂ ਪੜਿਆ?
ਸੱਤ ਸੌ ਸੱਤ ਸੌ।
ਹਾਂ। ਹੂੰ
ਕਿੰਨੇ ਗ੍ਰਾਮ ਹੈ? ਕਿੰਨੇ ਕਿਲੋ?
ਇਹ ਇਹ ਮਤਲਬ ਸ਼ਾਇਦ ਦੋ ਕਿਲੋ ਦਾ ਕਿ ਤਿੰਨ ਦਾ, ਕਿੰਨੇ ਦਾ ਕਿਲੋ ਦਾ ਹੈ?
ਹਾਂਜੀ
ਦੋ ਕਿਲੋ ਦਾ।
ਅੱਛਾ ਠੀਕ ਆ।
ਇਹ ਪਰ ਲਿਖਣਾ ਕੁਝ ਨਹੀਂ ਲਿਖਣਾ, ਹੈਪੀ ਐਨੀਵਰਸਰੀ ਬਸ।
Happy anniversary. ਪਾਪਾ ਕਿੰਨਾ ਸੋਹਣਾ ਕੇਕ ਆ ਹੈਨਾ
ਹੂੰ ਹਾਂ, ਇਹ ਤਾਂ ਕੇਕ ਤਾਂ ਬੜੇ ਘੈਂਟ ਘੈਂਟ ਰੱਖੇ ਹੋਏ ਆ ਯਾਰ, ਐਂ ਤਾਂ ਨਹੀਂ ਗੱਲ ਹੈ
ਬਾਬਾ।
ਇਹ। ਹਾਂ, ਸ਼ਾਰਟ ਕਰ ਦੋ ਬਸ। ਹੈਪੀ ਲਹਿਲ ਸਾਹਿਬ ਫੈਮਿਲੀ ਲਿਖਦੇ ਨੇ, ਲਹਿਲ ਲਿਖਦੇ, ਲਹਿ ਲਿਖਦੇ, L E H.
L L
ਛੋਟਾ ਹੱਥ ਪਿੱਛੇ ਲਿਖਦੇ, ਕੋਈ ਚੱਕਰ ਨਹੀਂ ਹੁਣ।
ਲੈ ਲੈ
ਐਲ ਐਲ
ਤਾਂ ਹੁਣ ਮੈਂ ਐਨੀਵਰਸਰੀ ਲਿਖਣ ਲੱਗਿਆ ਤਾ, ਲਿਖ ਦਵਾਂ? ਨਹੀਂ ਨਹੀਂ ਲਿਖਣ ਦਾ।
ਜੇ ਲੇਹ ਲਿਖਦੇ ਮੈਂ ਤਾਂ ਚੰਗੇ ਹੋ ਰਹਿਣ ਦੇ, ਸ਼ਾਰਟ ਕਰਦੇ ਹੁਣ ਤੂੰ।
ਜੇ ਉੱਪਰ ਉੱਪਰ ਲਿਖਦੇ ਵੇ Lehal, L E H.
L E H A L.
ਹਾਂ ਹਾਂ, Lehal, L E H A L। ਹਾਂ, ਓਕੇ ਹੋ ਗਿਆ ਨਾ ਕੰਮ? ਹਾਂ, ਲੇਹਲ ਸਾਡਾ ਗੋਤ ਹੈ, ਐਨੀਵਰਸਰੀ ਸਾਡੀ ਆ। ਓਕੇ ਹੋ ਗਿਆ ਕੰਮ, ਚਲੋ।
ਮੇਰੀ ਬਿੱਟੀਏ, ਕਿਆ ਕਰਦੀ ਮੇਰੀ ਬਿੱਟੀਏ, ਕਿਆ ਕਰਨਾ ਕਰਦਾ ਤੂੰ?
ਲਾ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ। ਸਾਡੇ ਜਿਹੜੇ ਰਿਸ਼ਤੇਦਾਰ ਤੇ ਉਹ ਪਹੁੰਚ ਗਏ, ਪਰ ਟਾਈਮ ਬਹੁਤ ਹੋ ਗਿਆ,
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਪਰ ਟਾਈਮ ਬਹੁਤ ਹੋ ਗਿਆ ਨਾ।
ਹੂੰ, ਟਾਈਮ ਬਹੁਤ ਹੋ ਗਿਆ।
ਪਰ ਬੰਦੇ ਕਾਮੇ ਬੰਦੇ ਨੂੰ ਵੀ ਨਾ ਨਿਕਲਣਾ ਔਖਾ ਹੋ ਜਾਂਦਾ ਹੈ ਨਾ।
ਆ ਗਏ, ਆ ਗਏ, ਤੁਸੀਂ ਗਾਹਾਂ ਲੇਟ ਹੋ ਜਾਣਾ, ਤੁਸੀਂ ਗਾਹਾਂ ਹੋ ਜਾਓ।
ਹੈ ਅੱਛਾ, ਇਹ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਜੀ ਆਇਆਂ ਨੂੰ ਜੀ, ਮੇਰੇ ਵਿਆਹ ਵਿੱਚ ਪਹੁੰਚੇ ਤੁਸੀਂ।
ਨਾ ਲਾਈਟਾਂ ਬਾਕੀ ਤੇ ਕਾਹਦੇ ਬੰਦ? ਹੋਰ ਭਾਈ, ਕੰਗ੍ਰੈਚੁਲੇਸ਼ਨ ਤੈਨੂੰ।
ਤੁਸੀਂ ਲੇਟ ਕਾਹਤੇ ਹੋ ਗਏ? ਨਹੀਂ, ਹਾਂਜੀ, ਹਾਂ
ਦੇਖੋ ਬੱਚੇ, ਗੱਲ ਸੁਣ ਲੈ, ਇਹ ਜਿਹੜਾ ਮੁੰਡਾ ਤੈਨੂੰ ਪਤਾ ਕੰਮ ਆ।
ਹਾਂ ਹਾਂ, ਇਹ ਸਾਢੇ ਸੱਤ ਵਜੇ ਦਾ ਟਾਈਮ ਦਿੱਤਾ ਹੋਇਆ ਤਾਂ ਇਹਨਾਂ ਨੇ।
ਲੇਟ ਕਰਕੇ ਲੇਟ ਹੋ ਗਏ ਜੀ।
ਨਹੀਂ, ਕੰਮ ਆਏ।
ਹਾਂ,
ਹੁਣ ਜਦੋਂ ਇੱਕ ਮੈਂਸ ਨੇ ਲੱਤ ਮਾਰਤੀ, ਦਸ ਮਿੰਟ ਦਾ ਫਾਲਤੂ ਲੱਗਣੀ ਹੈ। ਵੀਹ ਮੈਸਾਂ ਚੋਂ ਤਿੰਨ ਕਨੇ ਲੱਤ ਮਾਰਤੀ ਤਾਂ ਉਨਾ ਕੁ ਟਾਈਮ ਤੁਹਾਡਾ ਪੂਰਾ ਹੋ ਗਿਆ,
ਲੱਗਣਾ ਹੀ ਆ। ਹਾਂ, ਵਾਨਣ ਕੇ ਮਿਲ ਜੇ ਕਰਨਾ ਹੁਣ।
ਹਨਾ? ਹਾਂ, ਅੱਛਾ, ਇੱਕ ਗੱਲ ਸੁਣੀ, ਮੈਂ ਤੈਨੂੰ ਇੱਕ ਹੋਰ ਦੱਸਦਾ। ਮੈਂ ਜਦ ਕੋਈ ਪ੍ਰੋਗਰਾਮ ਰੱਖਦਾ, ਇੱਥੇ ਟਾਈਮ ਲੈਂਦਾ ਮੈਂ ਪਹਿਲਾਂ ਵੀ ਕਿੰਨੇ ਵਜੇ ਆਈਏ।
ਮੈਂ ਵੀ ਇਹਨਾਂ ਤੇ ਲਿੱਤਾ, ਮੈਂ ਵੀ ਇਹਨਾਂ ਤੇ ਲਿੱਤਾ।
ਲੱਤਾ ਦਾ ਫਿਰ ਬਾਈ ਗਲਤੀ ਹੈ
ਹਾਂ, ਭੈਣੇ ਸਤਿ ਸ੍ਰੀ ਅਕਾਲ।
ਕਈ ਵਾਰ ਹੋ ਜਾਂਦਾ ਹੁਣ ਉਹ ਵਿਚਾਰਾ, ਨਹੀਂ ਉਹ ਵੀ ਵਿਚਾਰਾ ਕਿਆ ਕਰੇ ਹੁਣ ਇਕੱਲਾ।
ਹੋਰ ਠੀਕ ਹੈ ਜੀ।
ਹਾਂ
ਇਹ ਗੱਲ ਏਦਾਂ ਦਾ ਜੀ, ਹੁਣ ਬਾਈ ਦੇ ਲੱਗੀ ਹੋਈ ਸੱਟ, ਅੱਗੇ ਤਾਂ ਦੋਹੇ ਜਣੇ ਚੋ ਲੈਂਦੇ ਤੇ ਜੀ ਮੱਝਾਂ ਫੇਰ।
ਹਾਂ, ਮੈਨੂੰ ਪਤਾ ਲੱਗਿਆ ਤਾਂ ਜੀ। ਹਾਂ, ਹੁਣ ਇਕੱਲੇ ਬੰਦੇ ਦਾ ਔਖਾ ਹੋ ਜਾਂਦਾ,
ਹਾਂ ਜੀ ਹਾਂ, ਇਕੱਲੇ ਨੂੰ ਟਾਈਮ ਤਾਂ ਤੁਹਾਨੂੰ ਪਤਾ ਲੱਗੇਗਾ।
ਔਖਾ ਹੋ ਜਾਂਦਾ। ਉਹ ਠੀਕ ਆ ਹੁਣ?
ਹਾਂਜੀ ਹਾਂ, ਉਦਾਂ ਤਾਂ ਠੀਕ ਆ ਜੀ, ਬਚਾਓ ਹੋ ਗਿਆ ਇਹਨਾਂ ਦਾ, ਕੋਈ ਫ੍ਰੈਕਚਰ ਨਹੀਂ ਹੋਇਆ ਕੋਈ।
ਉਹ ਬੈਠ ਤਾਂ ਜਾਣ ਦੋ,
ਉਹ ਬੈਠ ਤਾਂ ਜਾਣ ਦੇ ਯਾਰ, ਪ੍ਰਾਹੁਣਾ ਮੇਰਾ ਇੱਥੇ ਘੇਰਾ।
ਹਾਂਜੀ ਹਾਂ, ਉਦਾਂ ਤਾਂ ਠੀਕ ਆ ਜੀ, ਬਚਾਓ ਹੋ ਗਿਆ ਇਹਨਾਂ ਦਾ, ਕੋਈ ਫ੍ਰੈਕਚਰ ਨਹੀਂ ਹੋਇਆ ਕੋਈ।
ਉਹ ਬੈਠ ਤਾਂ ਜਾਣ ਦੋ,
ਉਹ ਬੈਠ ਤਾਂ ਜਾਣ ਦੇ ਯਾਰ, ਪ੍ਰਾਹੁਣਾ ਮੇਰਾ ਇੱਥੇ ਘੇਰਾ।
ਹਾਂਜੀ ਹਾਂ, ਉਦਾਂ ਤਾਂ ਠੀਕ ਆ ਜੀ, ਬਚਾਓ ਹੋ ਗਿਆ ਇਹਨਾਂ ਦਾ, ਕੋਈ ਫ੍ਰੈਕਚਰ ਨਹੀਂ ਹੋਇਆ ਕੋਈ।
ਉਹ ਬੈਠ ਤਾਂ ਜਾਣ ਦੋ,
ਉਹ ਬੈਠ ਤਾਂ ਜਾਣ ਦੇ ਯਾਰ, ਪ੍ਰਾਹੁਣਾ ਮੇਰਾ ਇੱਥੇ ਘੇਰਾ ਪਾ ਲਿਆ। ਬੈਠੋ ਜੀ, ਬੈਠੋ।
ਹਾਂ, ਕਿੱਥੇ ਓਏ ਕਈ ਵਾਰ ਤੂੰ ਜਾਂਦਾ ਮੈਂ ਕਿਤੇ ਬੁਲਾਉਣਾ ਹੈ।
ਦੋ।
ਸਤਿ ਰਾਮ ਹਾਂ ਪੁੱਤ ਜੀ,
ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ
ਓ ਜੋਦੇ ਕਾਕੇ, ਉਹ ਮੈਂ ਤੇਰੇ ਬਾਪੂ ਦਾ ਜੀਜਾ ਏ।
ਤੂੰ ਬੜਾ ਤੂੰ ਬੜਾ
ਹਾਂ, ਤੇਰਾ ਕੀ ਲੱਗਦਾ ਮੈਂ ਫੂਫੜ ਮੂੰਹ ਭਰ ਜਾਂਦਾ ਫੂਫੜ।
ਆਹ ਖੜਾ ਤੂੰ ਕਿਆ ਕਹਿਣਾ, ਉਹ ਮੈਂ ਗੱਲ ਕਰਦਾ।
ਹੋਰ ਪੁੱਤ ਸਭ ਠੀਕ ਠਾਕ ਹੈ?
ਕਿੰਨਾ ਕੰਮ ਇਹ ਇਹ ਮੇਰਾ ਪੁੱਤ।
ਹਾਂਜੀ ਹਾਂਜੀ ਨਾਨੀ।
ਬਹਿ ਜਾ, ਬਹਿ ਜਾ, ਤੂੰ ਵੀ ਬਹਿ ਜਾ।
ਹਾਂਜੀ, ਮੈਨੂੰ ਲੱਗਦਾ ਇਹਨੂੰ ਗਰਮੀ ਲੱਗਦੀ ਹੈ ਯਾਰ।
ਤੂੰ ਆਤੇ ਸਾਲਿਆਂ ਨਾਲ ਗੱਲਾਂ ਮਾਰ। ਹਾਂ, ਗਰਮੀ ਲੱਗਦੀ ਨੀ ਲੱਗਦੀ ਇਹਨੂੰ ਗਰਮੀ ਮੰਨਦਾ,
ਗਰਮੀ ਲੱਗਦੀ ਥੋੜੀ ਜਿਹੀ ਨੂੰ ਜੀ।
ਹੈ, ਮੈਨੂੰ ਗਰਮੀ ਲੱਗ ਰਹੀ ਹੈ ਤੇ ਇਹਨੂੰ ਤਾਂ ਲੱਗੂਗੀ ਉਹ।
ਇਹਨੂੰ ਵੀ ਲੱਗਦੀ ਆ। ਆ ਦੇ ਦੋ ਹੱਥ ਬੰਨ੍ਹ ਕੇ ਜੋ ਦੇ ਸਤਿ ਸ੍ਰੀ ਅਕਾਲ ਬਸ ਤੂੰ ਇਹ ਮੰਨੋ ਤੇ ਨਾਮ ਦੇ
ਗਰਮੀ ਮੰਨਦਾ ਜੀ।
ਹੋਰ ਵੀ ਠੀਕ ਹੈ?
ਠੀਕ ਹੈ।
ਹਾਂ।
ਆ ਦੇ ਆ ਦੇ ਆ ਦੇ ਆ ਦੇ ਮਾਰ ਹੱਥ ਵਾਲੀ
ਹਾਂਜੀ, ਕੀ ਹਾਲ ਹੈ ਤੇਰਾ ਯਾਰ?
ਹਾਂ, ਮਾਰਦੇ ਆ।
ਉਰੇ ਨੂੰ ਆ ਜਾ ਮੇਰੇ ਕੋਲ।
ਆ ਦੇ
ਓ ਉਹ ਮੇਰਾ ਜੂਨੂ ਉਹ ਮੇਰਾ ਬੱਬਰੇ ਆਈ ਯਾਰ ਜੁਨਾ
ਆ ਆ ਗਰਮੀ ਬਹੁਤ ਮੰਨਦਾ ਨੇ। ਰਾਤ ਨੂੰ ਵੀ ਪਿੱਠ ਦਰਸ਼ਨ ਤੇ ਪਿੱਠ ਤੇ ਦੇਖਦਾ ਰੋਜ਼ ਨਾ ਨਾਲ ਨਾਲ ਉਹਦੇ ਰੋਜ਼
ਹਰਵਿੰਦਰ ਵੀ ਹੈਰਾਨ ਹੁੰਦਾ ਹੋਣਾ ਵੀ ਵਾਲ ਕਿੰਨੇ
ਹੈ।
ਨਹੀਂ, ਵਾਲ ਵਾਕਿਆ ਖਾਸੇ ਆ ਜੀ।
ਨੇ ਉਹ ਨਿਆਣੇ ਦੇ ਇੱਕਣੇ ਹੁੰਦੇ ਆ।
ਆ ਦੇ ਗੱਲਾਂ ਮਾਰਦਾ ਤੇ ਇਹਨਾਂ ਗੱਲਾਂ ਮਾਰਨਾ ਚਾਹੀਦਾ।
ਹਾਂ ਹਾਂਜੀ, ਮੇਰਾ ਪੁੱਤ ਆਏ ਆਏ, ਲੱਗ ਗਿਆ ਤੈਨੂੰ ਪਤਾ।
ਹਾਂ ਦਾ ਲੈ
ਹੱਸਦਾ ਗੱਲਾਂ ਕਰਦਾ।
ਬਾ ਹੁਣ ਚੰਟ ਜਿਹਾ ਹੋ ਗਿਆ ਜੀ ਵੈਸੇ ਅੱਗੇ ਨਾਲੋਂ।
ਹਾਂ, ਲੱਗ ਗਿਆ ਪਤਾ, ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪਿਆ
ਹਾਂ,
ਹਾਂ ਜੀ, ਹਾਂ
ਪਿਆ।
ਐ ਐ ਨਾ ਬਹੁਤ ਗੱਲਾਂ ਮਾਰਦਾ ਉਹਨੂੰ ਪਾਪਾ ਇਹਦਾ ਬਹੁਤ ਪਛਾਣ ਹੈ ਜੀ।
ਹਾਂ, ਬਹੁਤ। ਹਾਂਜੀ ਹਾਂ ਜੀ।
ਇਹਦੀ ਮੁੱਠੀ ਮੱਠੀ ਨਾ ਥੋੜੀ ਜਿਹੀ ਖੋਲਿਆ ਕਰੋ।
ਆਏ ਘੁੰਮਦੇ ਪਏ ਆਪੇ ਖੋਲ ਲੈਂਦਾ, ਆਪੇ ਖੋਲ ਲੈਂਦਾ।
ਉਹ ਆਪੇ ਖੋਲ ਲੈਂਦਾ, ਖੋਲ ਕੇ ਰੱਖਦਾ, ਆਪੇ ਬੰਦ ਕਰ ਲੈਂਦਾ।
ਅੱਛਾ, ਫੇਰ ਠੀਕ ਹੈ,
ਉਂਗਲੀ ਮੈਂ ਐ ਲੋਟ ਐ ਲੋਟ
ਇਹ ਮਾਲਕ ਦਾ ਮਰਜ਼ੀ ਆ।
ਮੈਂ ਠੀਕ ਹੈ ਜੀ।
ਤੁਸੀਂ ਵੀ ਆਪ ਹੀ ਖੋਲਿਆ ਕਰੋ ਬਹੁਤਾ ਟਾਈਮ
ਆ ਦੇਖ ਲੈ ਲੈ ਤੂੰ ਗੱਲਾਂ ਮਾਰਦਾ ਗੱਲਾਂ ਆਏਗਾ।
ਹੈ। ਮੁੱਠੀਆਂ ਐਂ ਖੁੱਲੀਆਂ ਰੱਖਣੀਆਂ ਆਪਾਂ ਨੇ ਲੋਕਾਂ ਵਾਸਤੇ ਪੁੱਤ, ਮੀਚਣੀਆਂ ਨਹੀਂ। ਐਂ ਨਹੀਂ ਕਰਨਾ ਵੀ ਐਂ ਆ ਜਾਏ, ਐਂ ਐਂ ਕਰਨਾ, ਇਹੋ ਜਿਹੇ ਬਣਨਾ ਆਪਾਂ ਨੇ, ਹਨਾ?
ਹਾਂ ਹਾਂ ਤੋਂ ਵੀ
ਇਹੋ ਜਿਹੇ ਨਹੀਂ ਬਣਨਾ, ਇਹੋ ਜਿਹੇ ਨਹੀਂ, ਇਹੋ ਜਿਹੇ ਬਣਨਾ, ਇਹੋ ਜਿਹੇ ਬੰਨੇ ਦੇ ਰਹਿਣਾ ਬੱਬਰ ਸ਼ੇਰ ਦਾ।
ਆ ਲਓ
ਚੱਲ ਪਾਣੀ ਪਾਣੀ ਪੁੱਤ, ਮੈਂ ਪਾਣੀ ਪੀਣਾ ਨਹੀਂ ਮੈਂ।
ਯਾਰ ਕੇ ਠੰਡਾ ਨਹੀਂ ਗਏ
ਅੱਛਾ ਬੱਚੇ, ਇਹ
ਯਾਰ ਵੀ ਨਹੀਂ ਲਾਉਣਾ।
ਲੈ।
ਕਾਕੇ ਉਹ ਮਿੱਠੀ ਹੋ ਗਈ।
ਹੁਣ ਤੇ ਕੀ ਹੈ, ਖੁੱਲੇ ਦਿਲ ਵਾਲਾ ਤਾਂ ਆਪੇ ਬਣਨਾ
ਪਾਣੀ ਪੀਣਾ?
ਹਾਂ ਹਾਂ ਹਾਂ।
ਹੈ ਵੀਰ ਜੀ।
ਹਾਂਜੀ,
ਹੁਣ ਤੇ ਕੀ ਖੁੱਲੇ ਦਿਲ ਵਾਲੇ ਬਣਨਾ
हाँ, खुले दिल बना लेना मैं आपे।
ਠੀਕ ਹੈ।
हाँ,
ਇਹਦੀ ਗੁੱਟੀ ਹੈ ਇਹ ਤਾਂ ਗੱਲਾਂ ਤੇ ਲੱਗ
हमारी संगत में आप बड़े होंगे, टेंशन नहीं लेनी कोई बात।
ਆ ਲਿਆ ਨਾ ਖੋਲ ਦੇ ਹੱਥ ਲੱਗਾ ਤਾਂ ਕੱਪੜਾ ਹੱਥ ਮੈਨੂੰ ਦੇ ਲਾ ਖੋਲ ਦੇ।
हाँ, क्या हो
ਦਿਖਾ।
ਇੱਧਰ ਜੋਟੀਦਾਰ ਹੋ ਗਏ ਜੀ ਇਕੱਠੇ।
गया? हाँ हाँ, ज्योति सर।
ਇਹ ਤਾਂ ਬਹੁਤ ਜੋਤੀਦਾਰ ਨੇ, ਇਹ ਤਾਂ ਬਹੁਤ ਜ਼ਿਆਦਾ ਨੇ।
हाँ, क्या हो गया मेरे
ਹੋਰ ਪੁੱਤ ਛੋਟਾ ਜਿਹਾ ਮੁੰਡਾ ਵੀ ਠੀਕ ਹੈ?
ਹਾਂਜੀ ਹਾਂਜੀ ਨਾਨੀ ਜੀ, ਠੀਕ ਆ ਜੀ।
ਮੰਮੀ ਵੀ ਠੀਕ ਹੈ?
ਖਾਸਾ ਆਰਤੀ ਹੈ ਨਾ, ਬਹੁਤ ਆਰਤੀ ਹੈ, ਨੈਣ ਸਾਰੀ ਵੀ ਆਰਤੀ ਹੈ
ਹਾਂਜੀ ਹਾਂਜੀ। ਹਾਂਜੀ ਹਾਂ, ਪਹਿਲਾਂ ਤਾਂ ਉਲਝ ਗਏ ਤੇ ਜੀ, ਹੁਣ ਤਾਂ ਚਲੋ।
ਤਾਂ ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਜੀ ਆਪਣਾ ਭਾਈ।
ਹਾਂਜੀ ਹਾਂ ਹਾਂ।
ਇਹ ਤਾਂ ਇੱਕ ਦੋ ਹਜ਼ਾਰ ਪੁੱਤ ਸਾਰੇ ਲੋਕ ਹਟ ਗਏ, ਸੱਚੀ ਨਹੀਂ
ਬਹੁਤ ਝੱਗ ਚੜੀ ਹੈ ਥੋੜੇ ਬਾਤਾ ਕੋਈ ਦੇਖਣ ਨਹੀਂ।
ਬਹੁਤ ਜੀ ਆ, ਹੁਣ ਵੀ ਉਹ ਹੁਣ ਮਾੜਾ ਜਿਹਾ ਸੈੱਟ ਜੇ ਹੋਏ ਤੇ ਜਿੰਨੇ ਨੂੰ ਬਾਈ ਦਾ ਹੱਥ ਆ ਗਿਆ ਜੀ, ਫੇਰ ਬਹਿ ਗਏ।
ਹਾਂ
ਉਹ ਠੀਕ ਆ ਹੁਣ ਤਾਂ ਉਹ ਨਹੀਂ ਕਰਾਇਆ ਸੀ ਕੁਝ।
ਹਾਂਜੀ, ਹੁਣ ਤਾਂ ਠੀਕ ਆ ਜੀ। ਉਹ ਨਾ ਜੀ ਅਹ, ਉਹ ਆਇਆ ਰੁੱਗ ਥੋੜਾ ਲੱਗ ਗਿਆ ਜ਼ਿਆਦਾ ਜੀ।
ਅੱਛਾ,
ਹਾਂ
ਉਹ ਰੁੱਗ ਰੁਕ ਗਿਆ, ਉਹਨੇ ਕਿਹਾ ਵੀ ਚੱਲ ਬੈਲਟ ਤੇ ਫੜ ਕੇ ਘੁਮਾ ਦੇਵਾਂਗੇ।
ਆਪ ਵੀ ਪਟਾ ਖਿੱਚ ਲੈਂਦਾ,
ਹਾਂਜੀ, ਉਹ ਨਾਲੇ ਘੁੰਮਦੀਆਂ ਜੀ
ਉਹ ਬੈਠੇ ਹੋ, ਬੈਠੇ ਦੇ ਵਿੱਚ ਹੀ ਹੁੰਦਾ।
ਘੁੰਮ ਗਿਆ।
ਉਂਗਲੀਆਂ। ਹਾਂਜੀ ਹਾਂ,
ਉਹ ਪਟਾ ਖਿੱਚ ਲੈਂਦਾ ਅੱਗੇ ਕੋਈ ਕੋਈ ਬੰਦੇ ਇਕੜੇ ਕਰਦੇ ਤੇ ਜਿਹੜਾ ਨਾ ਜੇ ਨਾ ਉਹ ਤੁਰੇ ਫਿਰ ਪਟੇ ਖਿੱਚ।
ਕਿਉਂਕਿ ਉਹਦੇ ਹਾਂਜੀ, ਫਰਕ ਜ਼ਿਆਦਾ ਹੈ ਨਹੀਂ, ਫਰਕ ਇੰਨਾ ਗਿਆ ਜੀ ਤਿੰਨ ਕੁ ਫੁੱਟ ਦਾ ਹੀ।
ਛੋਟੀ ਜਿਹੀ ਰੱਖੀ ਨਾਲ ਜਦੋਂ ਛੋਟੀ ਨਾਲ ਧੱਕ ਦਿੰਦਾ ਫਿਰ ਉੱਤਰ ਦੇ ਉਹਨੇ ਹੱਥ ਪਾ ਲਿਆ।
ਹਾਂਜੀ, ਉਹੀ ਹੈ ਨਾ ਜੀ, ਬਸ ਚਲੋ ਜਿਹੜਾ ਕੁਝ ਹੋਣਾ ਉਹਦਾ ਹੋਣਾ ਹੀ ਹੈ। ਉਹਦੇ ਕਰਕੇ ਹੀ ਫਿਰ ਥੋੜਾ ਜਿਹਾ ਹੁਣ ਕੰਮ ਨੂੰ ਔਖੀ ਹੋਈ ਹੈ ਜੀ।
ਅਸ਼ਰਾ ਕਿੱਥੇ ਅਸ਼ਰਾ?
ਉਹ ਤਾਇਆ ਤਾਂ
ਅੱਛਾ ਤਾਂ ਘਰੇ ਮੇਰੇ ਲੱਤਾਂ ਬਹੁਤ ਦਰਦ ਕਰਦੀਆਂ।
ਦੇਖੀ ਉਹਨੇ ਵੀ ਬੁਖਾਰ ਚੜਨਾ ਫਿਰ ਜੇ ਲੱਤਾਂ ਲੱਤਾਂ ਦਰਦ ਕਰਨ ਲੱਗ ਗਈਆਂ।
ਹਾਂ, ਆਇਆ ਕਹਿੰਦਾ ਦੀਦੀ ਮੈਂ ਔਖਾ ਹੋ।
ਮੌਸਮ ਹੀ ਇਹੋ ਜਿਹਾ ਚੱਲਦਾ।
ਭਾਈ ਲੈ ਤਾਂ ਤੂੰ ਇਹਨਾਂ ਗੱਲਾਂ ਮਾਰ ਲੈ ਮੁੰਡੇ ਨਾਲ, ਸਾਡੇ ਮੁੰਡੇ ਨਾਲ ਗੱਲਾਂ ਮਾਰ ਲੈ ਦੇਣਾ।
ਕਿ ਲੈ
ਭੂਆ ਦਾ ਵਿਚਾਰੀ ਬੈਠੀ ਹੋ ਦੇਖਦੇ ਆ, ਭੂਆ ਨੂੰ ਵੀ ਫੜਾ ਦੋ ਆ, ਭੂਆ ਨੂੰ ਵੀ ਪੁੱਛ ਲਓ।
ਫੜਾ ਦੋ ਕਰਨ ਨੂੰ।
ਮੈਂ ਫੜਾਉਂਦਾ, ਮੈਂ ਤਾਂ ਉਦੋਂ ਬਹੁਤ ਜੀ ਕਰੇ, ਮੇਰਾ ਬੁਖਾਰ ਕਰਕੇ ਨਹੀਂ ਚੱਕਿਆ ਉਦੋਂ, ਬੜਾ ਜੀ ਕਰੇ ਵੀ ਮੈਂ ਖੇਲਣਾ ਇਹਦੇ ਨਾਲ।
ਗੱਲਾਂ
ਹਾਂ, ਮੈਂ ਕੀ ਕਰਨਾ ਤੇ ਫਿਰ ਹੁਣ ਬੁਖਾਰ ਦਾ ਚੱਕਰ ਤਾਂ ਨਾ। ਹਾਂ। ਉਹਨੂੰ ਕਹਿ ਵੀ ਮੈਨੂੰ ਦੇਖ, ਤੈਨੂੰ ਜੇ ਦੇਖੂਗਾ ਤਾਂ ਖੇਲਦਾ।
ਚੱਲ ਕੱਟੀ ਦੋ ਜਣੇ ਚੱਲੀਏ ਕੱਟੀਏ।
ਹਾਂ, ਦੋ ਜਣੇ ਕੱਟੂਗੇ। ਅੱਛਾ ਵੀ ਤੁਸੀਂ ਦੋਵੇਂ ਕੱਟ ਲਓ, ਬਾਕੀ ਅਸੀਂ ਦੇਖਦੇ ਆ।
ਏਦਾਂ ਹੀ ਕਰਨਾ, ਮੱਥਾ ਟੇਕਦਾ, ਮੱਥਾ ਟੇਕਦਾ। ਕਿਹਨੂੰ ਟੇਕਦਾ ਮੱਥਾ ਹੈ? ਮੈਂ ਕਿਹਾ ਬੈਗ ਨੂੰ ਕਰਦਾ ਹੈ ਕਹੀਦਾ।
ਹਾਂ ਕਰ ਦੋ ਹੱਥ ਜੋੜ ਲੈਂਦਾ।
ਦੋਵੇਂ ਹੱਥ ਜੋੜ ਕੇ ਰੱਖ।
ਹਾਂ, ਦੋ ਹੱਥ ਜੋੜ ਕੇ।
ਲਾ ਹੁਣ ਲਾ ਕੇ ਦੇਖੀ, ਕਰਨ ਲੱਗ ਕੇ ਦੇਖੀ।
ਚਲੋ ਠੀਕ ਹੈ ਜੀ, ਸਾਡੀ ਵੀਡੀਓ ਨੂੰ ਦਿਓ ਆਗਿਆ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਬਾਕੀ ਅੱਗੇ ਦਾ ਪ੍ਰੋਗਰਾਮ ਤੁਹਾਨੂੰ ਦਿਖਾਉਂਗੇ ਅਗਲੇ ਬਲੌਗ ਵਿੱਚ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।